ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਕੱਲ ਡੀਐਸਪੀ ਦੇ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਹੋਈ ਤੇ ਜਿਸ ਤੋਂ ਬਾਅਦ ਡੀਐਸਪੀ ਨੇ ਗੰਭੀਰ ਇਲਜ਼ਾਮ ਕਿਸਾਨਾਂ ਦੇ ਉੱਤੇ ਲਗਾਏ ਤੇ ਉੱਥੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਯੂਨੀਫਾਰਮ ਖਿੱਚੀ ਗਈ ਤੇ ਮੇਰਾ ਜੂੜਾ ਤੱਕ ਪੱਟਿਆ ਗਿਆ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਸਾਨਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਸੀ ਤੇ ਜਿਸ ਦੇ ਦੌਰਾਨ ਕਿਸਾਨ ਅੜੇ ਰਹੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਆਮ ਆਦਮੀ ਪਾਰਟੀ ਦੇ ਲੀਡਰ ਪੰਕਜ ਕੁਮਾਰ ਪੱਪੂ ਦੇ ਉੱਤੇ ਐਫ ਆਈ ਆਰ ਨਹੀਂ ਹੋ ਜਾਂਦੀ, ਉਦੋਂ ਤੱਕ ਅਸੀਂ ਜਿਹੜਾ ਕਿ ਧਰਨਾ ਨਹੀਂ ਛੱਡਾਂਗੇ। ਤੇ ਰਾਤ ਕਿਸਾਨਾਂ ਦੀ ਸਹਿਮਤੀ ਬਣ ਗਈ ਤੇ ਜਿਸ ਤੋਂ ਬਾਅਦ ਉਥੇ ਹੀ ਜਿਹੜੀਆਂ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ। ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਕਜ ਪੱਪੂ ਟਰਾਲੀ ਚੋਰ ਦੇ ਉੱਤੇ ਦੂਜਾ ਪਰਚਾ ਦਰਜ ਕਰਾਉਣਾ ਸੀ। ਉਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਆਪਣਾ ਧਰਨਾ ਲੱਗਿਆ ਸੀਗਾ ਬਾਈ ਤਰੀਕ ਨੂੰ ਨਾਭਾ ਡੀਐਸਪੀ ਦਫ਼ਤਰ ਅੱਗੇ, ਉਹ ਤੇ ਹੁਣ ਸਵਾ ਸੱਤ ਸੱਤ ਵਜੇ ਜਣੀ ਜਿਹੜੀ ਦੂਜੀ ਮੀਟਿੰਗ ਹੋਈ ਆ, ਉਹਦੇ ਵਿੱਚ ਐਸਪੀ, ਡੀਐਸਪੀ, ਜਿਹੜੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਬੈਠੇ ਸੀਗੇ, ਜਿਹੜਿਆਂ ਦੇ ਵਿੱਚੋਂ ਆਪਣੀ ਸੂਬਾ ਕਮੇਟੀ ਤੇ ਕੇਐਮਐਮ ਦੀ ਲੀਡਰਸ਼ਿਪ ਨੇ ਜਾ ਕੇ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਜਿਹੜਾ ਮਸਲੇ ਨੂੰ ਲੈ ਕੇ ਬੈਠੇ ਤੇ ਪੰਕਜ ਪੱਪੂ ਤੇ ਪਰਚਾ ਦਰਜ ਹੋਵੇ, ਉਹ ਐਫ ਆਰ ਆਈ ਦਰਜ ਕੁਝ ਘੰਟਿਆਂ ਦੇ ਵਿੱਚ ਹੋ ਜਾਣੀ ਹੈ ਤੇ ਫਿਰ ਉਹਦੀ ਗ੍ਰਿਫਤਾਰੀ ਵਾਲੀ ਅਗਲੀ ਗੱਲਬਾਤ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਆਪਦੀ ਕਾਰਵਾਈ ਚਲਾਉਣੀ ਹੈ। ਜਿਹੜਾ ਉਹ ਇੱਥੇ ਆਪਾਂ ਨੂੰ ਆ ਕੇ ਹੁਣ ਤੁਸੀਂ ਦੇਖ ਲਿਆ, ਲਾਈਵ ਦੇ ਉੱਤੇ ਪੇਜ ਦੇ ਉੱਤੇ Video ਪੈ ਗਈਆਂ ਨੇ, ਉਹ ਭਰੋਸਾ ਦਵਾ ਕੇ ਕਿ ਉਹਨੂੰ ਗ੍ਰਿਫਤਾਰ ਵੀ ਕਰ ਲਾਂਗੇ ਤੇ ਉਹਦੀ ਐਫ ਆਰ ਆਈ ਦਰਜ ਹੋ ਜਾਣੀ ਹੈ, ਜਿਹੜੀ ਸਵੇਰ ਤੱਕ ਆਪਣੇ ਕੋਲੇ ਪਹੁੰਚ ਜਾਣੀ ਹੈ। ਸੋ ਮੈਂ ਸਾਰੇ ਆਪਣੇ ਆਗੂਆਂ ਨੂੰ, ਵਰਕਰਾਂ ਨੂੰ, ਆਪਣੀ ਲੀਡਰਸ਼ਿਪ ਨੂੰ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਤੇ ਜਥੇਬੰਦੀ ਬੀਕੇਯੂ ਆਜ਼ਾਦ ਦੇ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਧਰਨਾ ਸੀ ਆਪਾਂ ਹੁਣ ਸਮਾਪਤ ਕਰ ਦਿੱਤਾ ਸੱਤ ਵਜੇ। ਸਵੇਰੇ ਕੋਈ ਵੀ ਵੀਰ ਇੱਧਰ ਆਉਣ ਦੀ ਖੇਚਲ ਨਾ ਕਰੇ। ਇਹੀ ਇੱਕ ਤੁਹਾਨੂੰ ਮੈਸੇਜ ਦੇਣਾ ਕਿ ਆਪੋ ਆਪਣੇ ਕੰਮਕਾਰ ਜਥੇਬੰਦੀ ਦੇ ਜਿਹੜਾ ਹੜ੍ਹਾਂ ਵਾਲੇ ਸਬੰਧ ਦੇ ਵਿੱਚ ਆਪਾਂ ਡਿਊਟੀਆਂ ਲਾਈਆਂ, ਉਹਨਾਂ ਦੇ ਉੱਤੇ ਧਿਆਨ ਦਿਓ। ਪੰਕਜ ਪੱਪੂ ਟਰਾਲੀ ਚੋਰ ਦੇ ਉੱਤੇ ਦੂਜਾ ਪਰਚਾ ਦਰਜ ਕਰਾਉਣਾ ਸੀ, ਉਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਆਪਣਾ ਧਰਨਾ ਲੱਗਿਆ ਸੀਗਾ ਬਾਈ ਤਰੀਕ ਨੂੰ ਨਾਭਾ ਡੀਐਸਪੀ ਦਫ਼ਤਰ ਅੱਗੇ, ਉਹ ਤੇ ਹੁਣ ਸਵਾ ਸੱਤ ਸੱਤ ਵਜੇ ਜਣੀ ਜਿਹੜੀ ਦੂਜੀ ਮੀਟਿੰਗ ਹੋਈ ਆ, ਉਹਦੇ ਵਿੱਚ ਐਸਪੀ, ਡੀਐਸਪੀ, ਜਿਹੜੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਬੈਠੇ ਸੀਗੇ, ਜਿਹੜਿਆਂ ਦੇ ਵਿੱਚੋਂ ਆਪਣੀ ਸੂਬਾ ਕਮੇਟੀ ਤੇ ਕੇਐਮਐਮ ਦੀ ਲੀਡਰਸ਼ਿਪ ਨੇ ਜਾ ਕੇ ਮੀਟਿੰਗ ਦੇ ਵਿੱਚੋਂ ਇਹ ਫੈਸਲਾ ਹੋਇਆ ਕਿ ਜਿਹੜਾ ਮਸਲੇ ਨੂੰ ਲੈ ਕੇ ਬੈਠੇ ਤੇ ਪੰਕਜ ਪੱਪੂ ਤੇ ਪਰਚਾ ਦਰਜ ਹੋਵੇ, ਉਹ ਐਫ ਆਰ ਆਈ ਦਰਜ ਕੁਝ ਘੰਟਿਆਂ ਦੇ ਵਿੱਚ ਹੋ ਜਾਣੀ ਹੈ ਤੇ ਫਿਰ ਉਹਦੀ ਗ੍ਰਿਫਤਾਰੀ ਵਾਲੀ ਅਗਲੀ ਗੱਲਬਾਤ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਆਪਦੀ ਕਾਰਵਾਈ ਚਲਾਉਣੀ ਹੈ। ਜਿਹੜਾ ਉਹ ਇੱਥੇ ਆਪਾਂ ਨੂੰ ਆ ਕੇ ਹੁਣ ਤੁਸੀਂ ਦੇਖ ਲਿਆ, ਲਾਈਵ ਦੇ ਉੱਤੇ ਪੇਜ ਦੇ ਉੱਤੇ Video ਪੈ ਗਈਆਂ ਨੇ, ਉਹ ਭਰੋਸਾ ਦਵਾ ਕੇ ਕਿ ਉਹਨੂੰ ਗ੍ਰਿਫਤਾਰ ਵੀ ਕਰ ਲਾਂਗੇ ਤੇ ਉਹਦੀ ਐਫ ਆਰ ਆਈ ਦਰਜ ਹੋ ਜਾਣੀ ਹੈ, ਜਿਹੜੀ ਸਵੇਰ ਤੱਕ ਆਪਣੇ ਕੋਲੇ ਪਹੁੰਚ ਜਾਣੀ ਹੈ। ਸੋ ਮੈਂ ਸਾਰੇ ਆਪਣੇ ਆਗੂਆਂ ਨੂੰ, ਵਰਕਰਾਂ ਨੂੰ, ਆਪਣੀ ਲੀਡਰਸ਼ਿਪ ਨੂੰ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਤੇ ਜਥੇਬੰਦੀ ਬੀਕੇਯੂ ਆਜ਼ਾਦ ਦੇ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਧਰਨਾ ਸੀ ਆਪਾਂ ਹੁਣ ਸਮਾਪਤ ਕਰ ਦਿੱਤਾ ਸੱਤ ਵਜੇ। ਸਵੇਰੇ ਕੋਈ ਵੀ ਵੀਰ ਇੱਧਰ ਆਉਣ ਦੀ ਖੇਚਲ ਨਾ ਕਰੇ। ਇਹੀ ਇੱਕ ਤੁਹਾਨੂੰ ਮੈਸੇਜ ਦੇਣਾ ਕਿ ਆਪੋ ਆਪਣੇ ਕੰਮਕਾਰ ਜਥੇਬੰਦੀ ਦੇ ਜਿਹੜਾ ਹੜ੍ਹਾਂ ਵਾਲੇ ਸਬੰਧ ਦੇ ਵਿੱਚ ਆਪਾਂ ਡਿਊਟੀਆਂ ਲਾਈਆਂ, ਉਹਨਾਂ ਦੇ ਉੱਤੇ ਧਿਆਨ ਦਿਓ।